ਮੈਂ ਮੁੱਦੇ ਦੀ ਗੱਲ ਕਰਨੀ ਹੈ ਕਿ ਅੱਜ ਵੀ ਸਾਰਾ ਦਿਨ ਅਸੀਂ ਅੰਮ੍ਰਿਤਸਰ ਦੇ ਵਿੱਚ ਰਹੇ ਸੀਗੇ ਕਿ ਸਾਡੇ ਪਾਸ ਪਾਸਟਰ ਨੇ ਨਸਰਤ ਰਜ਼ਾ ਜੀ ਝਬਾਲ ਵਾਲੇ, ਬਹੁਤ ਵੱਡੀ ਉਹਨਾਂ ਦੀ ਗਿਣਤੀ ਆ ਸੰਗਤ ਦੀ ਉਹਨਾਂ ਦੀ ਵੀ। ਵੇਖੋ, ਸਾਡੇ ਚਰਚਾਂ ਨੂੰ ਬੰਦ ਕਰਾਉਣ ਦੇ ਲਈ ਕੀ ਕੀ ਪ੍ਰੋਪੋਗੰਡੇ ਚੱਲ ਰਹੇ ਨੇ। ਉੱਥੇ ਚਰਚ ਦੇ ਲਾਗੇ ਹੀ ਇੱਕ ਸੈਲਰ ਖੁੱਲ ਰਿਹਾ ਕਿ ਉਹ ਜਦੋਂ ਸੈਲਰ ਖੁੱਲੇਗਾ, ਉੱਥੇ ਸੁਸਰੀ ਆਏਗੀ ਕਣਕ ਦੇ ਨਾਲ, ਸੁਸਰੀ ਸਾਡੀ ਸੰਗਤ ਤੇ ਜਾਏਗੀ, ਬਾਈਬਲ ਤੇ ਆਏਗੀ, ਉੱਥੇ ਬੇਅਦਬੀ ਹੋਏਗੀ। ਮਤਲਬ ਚਰਚ ਨੂੰ ਬੰਦ ਕਰਾਉਣ ਦੇ ਲਈ ਇਹੋ ਜਿਹੀਆਂ ਕੋਝੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਸਾਡੇ ਅੰਮ੍ਰਿਤਸਰ ਤੋਂ ਡੈਨੀਅਲ ਭੱਟੀ ਟਰਾਂਸਪੋਰਟਰ, ਮੇਰੇ ਵੱਡੇ ਭਰਾ, ਵੀਹ ਪੰਜੀ ਦਿਨ ਤੋਂ ਰਾਤ ਦਿਨ ਉਹਨਾਂ ਨੇ ਇੱਕ ਕੀਤਾ ਉਸ ਮਸਲੇ ਦੇ ਲਈ। ਅੱਜ ਮੈਂ ਵੀ ਸਾਰਾ ਦਿਨ ਉੱਥੇ ਰਿਹਾ ਸੀਗਾ, ਆ ਡੀਸੀ ਆਫਿਸ ਦੇ ਵਿੱਚ ਵੀ ਆਪਾਂ ਉੱਥੇ ਗਏ ਸੀਗੇ। ਸੋ ਉਹ ਵੀ ਮਸਲੇ ਨੂੰ ਸਾਨੂੰ ਲੱਗਦਾ ਕਿ ਪ੍ਰੋਟੈਸਟ ਦੇ ਨਾਲ ਹੀ ਹੱਲ ਹੋਣਾ, ਇਦਾਂ ਨਹੀਂ ਉਹਨਾਂ ਨੇ ਕਰਨਾ ਕਿ ਉਹ ਰੋਕ ਨਹੀਂ ਰਹੇ ਉਹ ਜਗ੍ਹਾ ਸੈਲਰ ਬਣਨ ਨੂੰ, ਉਲਟਾ ਪ੍ਰਸ਼ਾਸਨ ਕਹਿ ਰਿਹਾ ਕਿ ਉਹਨੂੰ ਬਣਨ ਦਿਓ। ਵੇਖੋ, ਕਿਉਂ ਸਾਡੇ ਨਾਲ ਇਦਾਂ ਹੁੰਦਾ ਹੈ? ਕਿਹੜੇ ਕਾਰਨ ਨੇ ਕਿ ਸਾਡੇ ਨਾਲ ਇਹ ਕੰਮ ਹੁੰਦੇ ਨੇ? ਜੇ ਦੂਜੇ ਪਾਸੇ ਫਿਰ ਮੈਂ ਗੱਲ ਕਰਾਂ ਪ੍ਰੋਫੈਸਰ ਬਜਿੰਦਰ ਸਿੰਘ ਦੀ, ਤੇ ਉਹਨਾਂ ਨੂੰ ਐਡੀ ਵੱਡੀ ਸਜ਼ਾ ਦਿੱਤੀ ਗਈ, ਤੇ ਇੱਥੇ ਹੀ ਇੱਕ ਆਪਾਂ ਪਰਚਾ ਦਰਜ ਕਰਾਇਆ ਸੀ। ਮੈਂ ਆਪਣੀ ਗੱਲ ਕਰਾਂ ਪ੍ਰੈਕਟੀਕਲ, ਮੈਂ ਕਾਗਜ਼ ਵੀ ਅੱਜ ਕੱਲ੍ਹ 'ਚ ਸ਼ੋਅ ਕਰ ਦਿਆਂਗਾ। ਡੇਰੀਵਾਲ ਦੇ ਵਿੱਚ ਮੈਂ, ਲਾਭਾ ਪ੍ਰਧਾਨ ਜੀ, ਮਿਨੋਰਟੀ ਕਮਿਸ਼ਨ ਸੁਭਾਸ਼ ਥੋਬਾ ਜੀ, ਸਾਰਿਆਂ ਨੇ ਮਿਲ ਕੇ ਇੱਕ ਬੱਚੀ ਦੇ ਨਾਲ ਇੱਕ ਬੰਦਾ ਰੇਪ ਕਰਦਾ ਵਾ, ਛੋਟੀ ਜਿਹੀ ਬੱਚੀ ਦੇ ਨਾਲ, ਤੇ ਉੱਤੇ ਪੌਕਸੋ ਐਕਟ ਵੀ ਲੱਗਦਾ, ਸਭ ਕੁਝ ਲੱਗਦਾ, ਪਰ ਉਹਨੂੰ ਅੱਜ ਜ਼ਮਾਨਤ ਮਿਲੀ ਆ, ਉਹ ਬਾਹਰ ਫਿਰ ਰਿਹਾ। ਵੇਖੋ, ਸਾਡੀ ਕ੍ਰਿਸਚਨ ਕੁੜੀ ਦੇ ਨਾਲ ਹੋਇਆ ਤੇ ਦੂਸਰਾ ਬੰਦਾ ਜਿਹੜਾ ਅੱਜ ਬਾਹਰ ਆ। ਜਲਦੀ ਜਲਦੀ ਤੁਹਾਨੂੰ ਮੈਂ ਉਦਾਹਰਨਾਂ ਦੇਣੀਆਂ। ਦੂਜੀ ਉਦਾਹਰਨ ਲੈ ਲਓ ਅੰਜਲੀ ਕੇਸ ਵਾਲੀ। ਉਸ ਕੇਸ ਨੂੰ ਸਾਡੇ ਭਰਾ ਐਡਵੋਕੇਟ ਕਮਲ ਖੋਖਰ ਜੀ, ਮੈਂ ਪਹਿਲਾਂ ਵੀ ਦੱਸਿਆ, ਪੌਲ ਸੰਧੂ ਜੀ, ਹੋਰ ਵੀ ਭਰਾਵਾਂ ਨੇ ਲੜਿਆ। ਉਹ ਏਡੀ ਦਰਿੰਦਗੀ ਦੇ ਨਾਲ ਅੰਜਲੀ ਨੂੰ ਮਾਰਿਆ ਗਿਆ ਸੀਗਾ, ਉਹਦੇ ਮੂੰਹ 'ਚ ਚਾਰਜਰ ਪਾ ਕੇ ਕਿੱਦਾਂ ਸਾਹਬ ਲੱਭ ਰਿਹਾ ਸੀਗਾ। ਐਡੀ ਦਰਿੰਦਗੀ, ਇੰਨੀ ਦਰਿੰਦਗੀ ਦੇ ਬਾਵਜੂਦ ਉਹਦੇ ਨਾਲ ਰੇਪ ਕੀਤਾ ਗਿਆ, ਫਿਰ ਵੀ ਉਹਦੇ ਮੁਜਰਮ ਨੂੰ ਸਜ਼ਾ ਕੀ ਮਿਲੀ ਆ? ਉਮਰ ਕੈਦ। ਇਹ ਸਜ਼ਾ ਨਹੀਂ ਮਿਲੀ ਕਿ ਮਰਨ ਤੱਕ ਉਮਰ ਕੈਦ। ਵੇਖੋ, ਕ੍ਰਿਸਚਨਾਂ ਦੀਆਂ ਧੀਆਂ ਭੈਣਾਂ ਨਾਲ ਜਦੋਂ ਇਹ ਕੰਮ ਹੋਣ ਤੇ ਉੱਥੇ ਜੁਡੀਸ਼ੀਅਲ ਮਾਣਯੋਗ ਸਾਡੇ ਜਿਹੜੇ ਨੇ, ਪਤਾ ਨਹੀਂ ਕੀ ਸਿਸਟਮ ਹੋ ਜਾਂਦਾ ਏ, ਜਾਂ ਸਾਡੇ ਵਕੀਲ ਵਕੀਲ ਨਹੀਂ ਸਹੀ ਰੱਖ ਪਾਉਂਦੇ ਜਾਂ ਕੀ ਚੱਕਰ ਆ, ਬਟ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਜਾ ਕੇ ਮਤਲਬ ਸਾਡੇ ਨਾਲ ਕੋਈ ਨਾ ਕੋਈ ਜਿਹੜਾ ਵਾ ਅਜਿਹਾ ਕੰਮ ਹੋ ਜਾਂਦਾ ਕਿ ਸਾਨੂੰ ਲੱਗਦਾ ਕਿ ਬੀਇੰਗ ਏ ਕ੍ਰਿਸਚਨ ਸਾਡੇ ਨਾਲ ਇਦਾਂ ਹੋ ਰਿਹਾ। ਸੋ ਮੈਂ ਇਹ ਉਦਾਹਰਨ ਦਿੱਤੀ ਹੈ ਨਾ।
ਮੈਂ ਜਿਹੜਾ ਸ਼ਨੀਵਾਰ ਦਾ ਪ੍ਰੋਟੈਸਟ ਰੱਖਿਆ, ਤੁਸੀਂ ਸਭਨਾਂ ਨੇ ਉੱਥੇ ਪਹੁੰਚਣਾ ਹੈ। ਉਹ ਪ੍ਰੋਟੈਸਟ ਤੇ ਬੇਸ਼ੱਕ ਪ੍ਰਧਾਨ ਗੌਰਵ ਜੀ ਨੇ ਇੱਕ ਦੇ ਤੇ ਪਰਚਾ ਦਰਜ ਕਰਾਤਾ, ਜਤਿੰਦਰ ਗੌਰਵ ਜੀ ਸਾਡੇ ਅੰਕੁਰ ਨਰੂਲਾ ਮਿਨਿਸਟਰੀ ਦੇ ਉੱਤੋਂ, ਪਰ ਇਹੋ ਜਿਹੇ ਹੋਰ ਨੇ ਕਈ ਪਤੰਦਰ ਆ, ਮੈਂ ਤੁਹਾਨੂੰ ਵੀਡੀਓ ਵਿਖਾਉਣਾ ਇਹਨਾਂ ਦੀ। ਆਪਾਂ ਇਹਨਾਂ ਸਭਨਾਂ ਦੇ ਮੂੰਹ ਬੰਦ ਕਰਨੇ ਨੇ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਹੁਣ ਮੈਂ ਸਿੱਧਾ ਹੋ ਕੇ ਤੁਰ ਪਿਆ ਵਾਂ ਤੇ ਮੈਂ ਪੈਰ ਨਹੀਂ ਪਿੱਛੇ ਪਾਉਣਾ। ਸੋ ਆ
ਮਾਰੇ ਤੇ ਯਿਸੂ ਨੇ ਆਪਣਾ ਮੂੰਹ ਨਹੀਂ।
ਜੱਸੂ ਨੇ ਤੇ ਇਕਤਾਲੀ ਕੋੜੇ ਸਹਿ ਲਏ ਸੀ। ਜੇ ਤੇਰੇ ਇੱਕ ਪੈ ਗਿਆ ਨਾ, ਤੂੰ ਫੇਰ ਧਰਮ ਬਦਲ ਦੇਣਾ ਈ, ਹੋਰ ਕਿਤੇ ਜਾ ਵੱਜਣਾ ਫਿਰ। ਕਿਉਂ ਰੱਬ ਦਾ ਜਲੂਸ ਕੱਢਣ ਚ ਤੂੰ ਉਹਦੇ ਲਾਗੇ ਖਲੋਤੀ ਆਂ ਜਦੋਂ ਇਕਤਾਲੀ ਕੋੜੇ ਪੈਣ ਡਏ ਸੀ ਉਹਨੂੰ, ਵੀ ਹੁਣ ਇਕਤਾਲੀ ਹੋ ਗਿਆ, ਬਸ ਕਰੋ।
ਵੀਰ ਜੀ, ਮੈਂ ਤੁਹਾਡੇ ਨਾਲ ਪਵਿੱਤਰ ਬਾਈਬਲ ਦਾ ਬੜਾ ਦੁੱਖ ਲੱਗਾ ਇਸ ਵੀਡੀਓ ਨੂੰ ਵੇਖ,
ਦੁਬਾਰਾ ਦੇਖਿਓ,
ਯਿਸੂ ਦੇ ਇਕਤਾਲੀ ਕੋੜੇ ਪਿੱਠ ਦੇ ਉੱਤੇ ਮਾਰੇ ਤੇ ਯਿਸੂ ਨੇ ਆਪਣਾ ਮੂੰਹ ਨਹੀਂ।
ਜੱਸੂ ਨੇ ਤੇ ਇਕਤਾਲੀ ਕੋੜੇ ਸਹਿ ਲਏ ਸੀ। ਜੇ ਤੇਰੇ ਇੱਕ ਪੈ ਗਿਆ ਨਾ, ਤੂੰ ਫੇਰ ਧਰਮ ਬਦਲ ਦੇਣਾ ਈ, ਹੋਰ ਕਿਤੇ ਜਾ ਵੱਜਣਾ ਫਿਰ। ਕਿਉਂ ਰੱਬ ਦਾ ਜਲੂਸ ਕੱਢਣ ਚ ਤੂੰ ਉਹਦੇ ਲਾਗੇ ਖਲੋਤੀ ਆਂ ਜਦੋਂ ਇਕਤਾਲੀ ਕੋੜੇ ਪੈਣ ਡਏ ਸੀ ਉਹਨੂੰ।
ਆ ਦੂਜੀ ਦੇਖਿਓ
ਬੜਾ ਦੁੱਖ ਲੱਗਾ ਇਸ ਵੀਡੀਓ ਨੂੰ ਵੇਖ।
बेटा, पहले आप नहीं बोल सकती थी।
ਨੱਚੋ ਨੱਚੋ, ਹੋਰ ਜ਼ਿਆਦਾ ਵੱਧ ਚੜ ਕੇ ਪ੍ਰਭੂ।
ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਡਿਆ ਮੈਂ, ਵਿੱਚ ਕਾਲਸ ਆਈ ਜਾ ਰਹੀਆਂ,
ਤੁਸੀਂ ਲੋਕੀ ਇਹ ਸਭ ਕੁਝ ਕਰਕੇ ਪ੍ਰਭੂ ਯੀਸ਼ੂ ਜੀ ਦੇ ਨਾਮ ਨੂੰ ਪਹੁੰਚਾ ਦਿੱਤਾ।
ਸੌਰੀ,
ਬੜਾ ਦੁੱਖ ਲੱਗਾ ਇਸ ਵੀਡੀਓ ਨੂੰ ਵੇਖ।
ਦੁਬਾਰਾ ਦੇਖੋ।
बेटा, पहले आपकी बहन बोल नहीं सकती थी, नहीं बोल सकती थी। अब आपको दो सौ डॉलर दिया है। अब।
ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਵੇਖੋ ਇਹ ਵੀਡੀਓ ਕਿੱਦਾਂ ਦੀਆਂ ਨੇ, ਕੀ ਹੋ ਰਿਹਾ ਸਾਡੇ ਨਾਲ। ਮੈਂ ਜਾਂ ਤੇ ਚਰਚ ਦੇ ਵਿੱਚ ਜਿੰਨੇ ਪਾਸਵਾਨ ਅੱਜ ਬਾਹਰ ਨਹੀਂ ਆ ਰਹੇ ਜਾਂ ਸਾਡੇ ਨਾਲ ਆ ਕੇ ਸਟੈਂਡ ਨਹੀਂ ਲੈਣਗੇ, ਜਾਂ ਤੇ ਚਰਚ 'ਚ ਤੁਸੀਂ ਇਦਾਂ ਦਾ ਸਿਸਟਮ ਕਰੋ, ਬੰਦ ਕਰ ਦਿਓ ਵੀ ਤੁਸੀਂ ਟੈਸਟਮਨੀ ਜਿੱਦਾਂ ਦਵਾਉਂਦੇ ਹੋ ਕਿ ਯਿਸੂ ਨੇ ਕੀ ਚਮਤਕਾਰ ਕੀਤਾ, ਤੇ ਜਾਂ ਇਹੋ ਜਿਹੇ ਬੰਦਿਆਂ ਨੂੰ ਪਰਚੇ ਕਰਾਉਣ ਦੇ ਲਈ ਤੁਸੀਂ ਅੱਜ ਸਾਡੇ ਨਾਲ ਖੜ ਜਾਓ, ਮੇਰੇ ਨਾਲ ਖੜ ਜਾਓ। ਸਾਡੀ ਕਮਿਊਨਿਟੀ ਦੇ ਹੋਰ ਵੀ ਮੈਂ ਬੇਨਤੀ ਕਰਾਂਗਾ, ਜਿਹੜਾ ਸ਼ਨੀਵਾਰ ਪ੍ਰੋਟੈਸਟ ਇਹੋ ਜਿਹੇ ਪਤੰਦਰਾਂ ਨੂੰ ਠੰਡ ਪਾਉਣ ਲਈ ਰੱਖਿਆ, ਸਾਡੀ ਮਸੀਹ ਏਕਤਾ ਸੰਘਰਸ਼ ਕਮੇਟੀ ਦੇ ਜਿੰਨੇ ਅਹੁਦੇਦਾਰ ਨੇ ਉਹਨਾਂ ਨੂੰ ਵੀ ਮੇਰੀ ਬੇਨਤੀ ਆ, ਲਾਭਾ ਮਸੀਹ ਪ੍ਰਧਾਨ ਜੀ ਉਹਨਾਂ ਨੂੰ ਵੀ ਬੇਨਤੀ ਆ, ਆਰਫ ਮਸੀਹ ਚੌਹਾਨ ਜੀ ਸਾਡੇ ਉਹਨਾਂ ਨੂੰ ਵੀ ਬੇਨਤੀ ਆ, ਬੱਬਾ ਗਿੱਲ ਜੀ ਧਾਰੀਵਾਲ ਤੋਂ ਉਹਨਾਂ ਨੂੰ ਵੀ ਬੇਨਤੀ ਆ, ਸਾਡੇ ਪ- ਪੁਰਾਣੇ ਲੀਡਰ ਨੇ ਪ੍ਰਵੇਸ਼ ਤੁੰਗ ਜੀ, ਉਹਨਾਂ ਨੂੰ ਵੀ ਬੇਨਤੀ ਆ। ਹੋਰ ਵੀ ਜਿੰਨੇ ਲੀਡਰ ਨੇ ਜਿਹੜੇ ਗੁਰਦਾਸਪੁਰ ਦੇ ਜਾਂ ਜਿਹੜੇ ਸਾਡੇ ਲਾਗੇ ਨੇ, ਮੈਂ ਪਹਿਲਾਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਉਹ ਲਾਗੇ ਨੇ, ਉਹ ਆ ਸਕਦੇ ਨੇ। ਬਾਕੀ ਪੂਰੇ ਪੰਜਾਬ 'ਚੋਂ ਖੁੱਲ੍ਹਾ ਸੱਦਾ ਏ ਕਿ ਤੁਸੀਂ ਸ਼ਨੀਵਾਰ ਇਸ ਧਰਨੇ ਤੇ ਪਹੁੰਚਣਾ। ਅਸੀਂ ਇਹੋ ਜਿਹੇ ਜਿਹੜੇ ਆ ਵੀਡੀਓ ਪਾ ਕੇ ਮਜ਼ਾਕ ਉਡਾ ਰਹੇ ਨੇ, ਇੱਕ ਕਹਿ ਰਿਹਾ ਤੂੰ ਪ੍ਰਭੂ ਯਿਸੂ, ਕ- ਕਹਿੰਦਾ ਵੀ ਤੂੰ ਯਿਸੂ ਦੇ ਲਾਗੇ ਖਲੋਤੀ ਆ। ਉਹਦੀ ਸ਼ਬਦ ਵੇਖੋ ਯਾਰ, ਇਦਾਂ ਦਾ ਸ਼ਬਦ ਕਿਸੇ ਹੋਰ ਦੇ ਤੁਸੀਂ ਅਹ, ਧਰਮ ਗੁਰੂ ਦੇ ਬਾਰੇ ਬੋਲ ਦੋ ਨਾ, ਤੁਸੀਂ ਸੋਚ ਨਹੀਂ ਸਕਦੇ ਕੀ ਕਰ ਦੇਣਾ ਉਹਨੇ। ਆਪਾਂ ਕਿਉਂ ਚੁੱਪ ਬਹਿੰਦੇ ਆ ਯਾਰ? ਸਾਡਾ ਕਿਉਂ ਨਹੀਂ ਖੂਨ ਖੋਲਦਾ? ਕਿੱਦਾਂ ਬਦਤਮੀਜ਼ੀ ਨਾਲ ਗੱਲ ਕਰ ਰਿਹਾ ਕਿ ਤੂੰ ਯਿਸੂ ਦੇ ਲਾਗੇ ਖਲੋਤੀ ਆ। ਮੈਂ ਨਾ ਭਾਜੀ, ਕਿਉਂ ਨਹੀਂ ਆਪਾਂ ਅਣਖ ਨੂੰ ਜਗਾਉਂਦੇ? ਕਿਉਂ ਆਪਾਂ ਆਪਣੀ ਅਣਖ ਨੂੰ ਮਾਰ ਕੇ ਬੈਠੇ ਆ? ਮੇਰੇ ਭਰਾਓ, ਸ਼ਨੀਵਾਰ ਪ੍ਰੋਟੈਸਟ ਇੱਕ ਵੱਡਾ ਰੂਪ ਧਾਰਨ ਕਰੇ, ਤੁਸੀਂ ਸਭਨਾਂ ਨੇ ਪਹੁੰਚਣਾ ਏ। ਠੀਕ ਹੈ ਜੀ। ਕੋਈ ਵੀ ਮੇਰਾ ਭਰਾ ਮਤਲਬ ਇਹ ਨਾ ਸੋਚੇ ਕਿ ਮੇਰੀ ਲੜਾਈ ਆ, ਇਹ ਕਮਿਊਨਿਟੀ ਦੀ ਲੜਾਈ ਆ। ਮੈਂ ਹੁਣ ਸਭ ਕੁਝ ਭੁੱਲ ਕੇ, ਸਭ ਕੁਝ ਛੱਡ ਕੇ, ਮੇਰੇ ਕਿਸੇ ਨਾਲ ਗੁੱਸੇ ਗਿਲੇ ਹੋਣਗੇ, ਮੈਂ ਸਾਰੇ ਅੱਗੇ ਹੱਥ ਜੋੜਦਾ, ਮੈਂ ਸੌ ਥਾਵਾਂ ਤੇ ਗਲਤ ਹੋਊਂਗਾ, ਮੈਂ ਸਭਨਾਂ ਕੋਲ ਮਾਫੀ ਮੰਗਾਂਗਾ, ਪਰ ਇਹ ਲੜਾਈ ਛੇ ਮਹੀਨੇ ਮੈਨੂੰ ਦੇ ਦਿਓ, ਸਿਰਫ ਛੇ ਮਹੀਨੇ ਮੇਰਾ ਸਹਿਯੋਗ ਛੇ ਮਹੀਨੇ ਕਰ ਦਿਓ ਭਾਜੀ। ਪੰਜਾਬ 'ਚ ਇਹੋ ਜਿਹੇ ਸ਼ਰਾਰਤੀ ਅਨਸਰਾਂ ਦਾ ਮੂੰਹ ਬੰਦ ਕਰ ਦਿਆਂਗੇ, ਸਫਾਇਆ ਕਰ ਦਿਆਂਗਾ। ਸਾਡੇ ਜਿੰਨੇ ਐਨ ਆਰ ਆਈ ਵੀ ਬੈਠੇ ਨੇ, ਬਹੁਤ ਸਹਿਯੋਗ ਉਹ ਕਰਦੇ ਨੇ, ਉਹਨਾਂ ਨੂੰ ਬਹੁਤ ਦੁੱਖ ਆ। ਸਾਡੇ ਭਾਜੀ ਸੁਰਿੰਦਰ ਮੈਸੀ ਜੀ ਯੂ ਐਸ ਏ ਵਾਲੇ, ਸਾਡੇ ਬਰਨਾਰਡ ਮਲਕ ਜੀ, ਪਾਸਟਰ ਡੇਵਿਡ ਜੀ, ਸਾਡੇ ਟੋਨੀ ਬੜੈਚ ਜੀ ਯੂਕੇ ਤੋਂ, ਪੌਲ ਸੋਤਾ ਜੀ ਯੂਕੇ ਤੋਂ, ਹੋਰ ਵੀ ਕਈ ਭਰਾ ਨੇ, ਜਾਰਜ ਜੀ ਕੈਨੇਡਾ ਤੋਂ, ਹਨਾ। ਮੈਂ ਕਈਆਂ ਦੇ ਮੈਨੂੰ ਨਾਮ ਹੀ ਇਸ ਵੇਲੇ ਨਹੀਂ ਯਾਦ ਆਉਂਦੇ। ਇਹ ਉਹ ਭਰਾ ਸਾਡੇ ਬਾਹਰ ਬੈਠੇ ਨੇ ਜਿਹੜੇ ਆਪ ਲਗਜ਼ਰੀ ਲਾਈਫ ਜੀ ਸਕਦੇ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਪੰਜਾਬ ਦੇ ਕਿਸੇ ਕੰਮ ਦੇ ਨਾਲ, ਪਰ ਫਿਰ ਵੀ ਉਹ ਪੰਜਾਬ ਦੇ ਵਿੱਚ ਇੰਟਰਸਟ ਲੈ ਰਹੇ ਨੇ ਕਿ ਪੰਜਾਬ ਦੇ ਵਿੱਚ ਸਾਡੇ ਭਾਈਚਾਰੇ ਨਾਲ ਕੀ ਹੋ ਰਿਹਾ। ਤੁਸੀਂ ਸਾਰੇ ਹੀ ਆਪਾਂ ਇੱਕ ਪਲੇਟਫਾਰਮ ਤੇ ਆਈਏ, ਸ਼ਨੀਵਾਰ ਸਭ ਇਕੱਠੇ ਹੋਵੋ। ਕਿਸੇ ਨੇ ਇਹ ਇਹ ਨਹੀਂ ਸੋਚਣਾ ਵੀ ਇੱਕ ਪਰਚਾ ਹੋ ਗਿਆ ਕੋਈ ਚੱਕਰ ਨਹੀਂ। ਵੇਖੋ, ਭਾਰਤੀ ਸਿੰਘ ਤੇ ਰਵੀਨਾ ਟੰਡਨ ਦੇ ਪਰਚਾ ਦਰਜ ਕਰਾਏ ਮੈਨੂੰ ਕਿੰਨਾ ਚਿਰ ਹੋ ਗਿਆ, ਪੁਲਿਸ ਨੇ ਅਜੇ ਤੱਕ ਅਰੈਸਟ ਨਹੀਂ ਪਾਈ। ਆਪਾਂ ਹੁਣ ਇਹੋ ਜਿਹੀਆਂ ਲੜਾਈਆਂ ਲੜਦੀਆਂ, ਇਹ ਨਹੀਂ ਕਿ ਪਰਚੇ ਦਰਜ ਕਰਾਉਣੇ, ਅਰੈਸਟ ਵੀ ਪਾਉਣੀ ਆ। ਇਹ ਕੋਈ ਗੱਲ ਥੋੜਾ ਯਾਰ, ਸਾਡਾ ਧਰਮ ਨਹੀਂ ਆ ਜਿਹੜਾ ਉੱਠਦਾ ਯਾਰ। ਕਿੱਡੀ ਹਨਾ, ਕਿੱਡੀ ਸ਼ਬਦਾਵਲੀ ਬੋਲਣ ਡੇ ਨੇ। ਉਹ ਕਹਿੰਦੇ ਟੋਪੀ ਪਾਈ ਬੰਦਾ ਘੱਟ ਬਾਂਦਰ ਜ਼ਿਆਦਾ ਲੱਗਣ ਡਿਆ। ਯਾਰ ਮੇਰੇ ਭਰਾਓ, ਇੱਕ ਵਾਰੀ ਸਾਥ ਦੇ ਦਿਓ ਭਰਾ ਦਾ, ਇੱਕ ਵਾਰ। ਮੈਂ ਹੁਣ ਪੂਰਾ ਤਨ ਮਨ ਤੋਂ ਜਾਂ ਕਹਿ ਸਕਦੇ ਜੇ ਮੈਂ ਸਿਰ ਤੇ ਕਫਨ ਬੰਨਿਆ ਜੇ, ਮੈਨੂੰ ਨਹੀਂ ਜੇ ਹੁਣ ਕਿਸੇ ਦੀ ਟੈਨਸ਼ਨ। ਮੈਂ ਸਿਰਫ ਯਿਸੂ ਲਈ ਜੀਣਾ ਤੇ ਯਿਸੂ ਲਈ ਮਰਨਾ ਜੀ। ਠੀਕ ਹੈ ਜੀ। ਮੇਰੀ ਜ਼ਿੰਦਗੀ ਵੀ ਉਹਨੇ ਦਿੱਤੀ ਆ ਤੇ ਲੈ ਕੇ ਵੀ ਉਹਨੇ ਜਾਣੀ ਆ। ਜਦੋਂ ਉਹਨੇ ਮੇਰੇ ਸਾਹ ਲੈਣੇ ਨੇ, ਲੈ ਜਾਣੇ, ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਤੇ ਜਿੰਨੀ ਦੇਰ ਤੱਕ ਉਹਨੇ ਮੈਨੂੰ ਤੱਤੀ ਹਵਾ ਨਹੀਂ ਲੱਗਣ ਦੇਣੀ ਤੇ ਮੇਰੇ ਲਾਗੋਂ ਕੋਈ ਲੰਘ ਨਹੀਂ ਸਕਦਾ, ਜਿੰਨੀ ਦੇਰ ਤੱਕ ਪ੍ਰਭੂ ਯਿਸੂ ਮਸੀਹ ਜੀ ਦਾ ਮੇਰੇ ਸਿਰ ਤੇ ਹੱਥ ਆ। ਆਪਾਂ ਸਾਰੇ ਹੀ ਡਟ ਕੇ ਮੈਦਾਨ 'ਚ ਆਈਏ, ਸ਼ਨੀਵਾਰ ਦੇ ਪ੍ਰੋਟੈਸਟ ਨੂੰ ਇੱਕ ਵੱਡਾ ਪ੍ਰੋਟੈਸਟ ਬਣਾਈਏ। ਹੁਣ ਅੱਜ ਕੀ ਹੋਇਆ? ਕਿਲ੍ਹਾ ਲਾਲ ਸਿੰਘ ਥਾਣੇ ਦੇ ਵਿੱਚ ਸਾਡੇ ਮਾਣਯੋਗ ਬਿਸ਼ਪ ਜੋਗਿੰਦਰ ਜੀ ਨਾਲ ਪਾਸਟਰ ਲਾਲ ਲਾਲ ਮਸੀਹ ਜੀ, ਉਹਨਾਂ ਦੇ ਐਸਐਚਓ ਨੇ, ਕਿਲ੍ਹਾ ਲਾਲ ਸਿੰਘ ਵਾਲੇ ਨੇ, ਪੁਲਿਸ ਜ਼ਿਲ੍ਹਾ ਬਟਾਲੇ ਐਸਐਸਪੀ ਸਾਹਿਬ ਦੇ ਅਧੀਨ ਹੁੰਦਾ ਕਿਲ੍ਹਾ ਲਾਲ ਸਿੰਘ ਥਾਣਾ, ਐਡੀ ਬਦਤਮੀਜ਼ੀ ਨਾਲ ਪਾਸਟਰਾਂ ਨੂੰ ਬੋਲਿਆ ਗਿਆ, ਤੁਸੀਂ ਸੋਚ ਨਹੀਂ ਸਕਦੇ। ਯਾਰ ਆਪਾਂ ਕਿੱਥੇ ਆ, ਆਪਾਂ ਸਟੈਂਡ ਕਰਦੇ, ਸਾਡਾ ਸਾਡਾ ਕੋਈ ਪ੍ਰਭਾਵ ਕਿਉਂ ਨਹੀਂ ਸ਼ਾਸਨ ਪ੍ਰਸ਼ਾਸਨ ਤੇ? ਔਰ ਉਹਦੀ ਮੈਂ ਤੁਹਾਨੂੰ ਇੱਕੋ ਗੱਲ ਦੱਸਦਾ, ਸਾਡਾ ਪ੍ਰਭਾਵ ਤਦ ਨਹੀਂ ਆ ਕਿ ਅਸੀਂ ਰਾਜ ਭਾਗ 'ਚ ਨਹੀਂ ਬੈਠੇ, ਅਸੀਂ ਸਰਕਾਰ 'ਚ ਨਹੀਂ ਬੈਠੇ। ਸਾਨੂੰ ਸਰਕਾਰ 'ਚ ਬਹਿਣਾ ਪਊਗਾ, ਸਾਨੂੰ ਆਪਣੀ ਹਿੱਸੇਦਾਰੀ ਆਪਣੇ ਭਾਈਵਾਲੀ ਲੈਣੀ ਪਊਗੀ, ਉਹਦੇ ਲਈ ਇੱਕ ਮੰਚ ਤੇ ਹੋਣਾ ਪਊਗਾ। ਆਪਣੀਆਂ ਪ੍ਰਧਾਨਗੀ, ਆਪਣੀਆਂ ਚੌਧਰੀਆਂ ਛੱਡ ਕੇ ਸਾਨੂੰ ਕਮਿਊਨਿਟੀ ਦੇ ਹੱਕਾਂ ਲਈ ਗੱਲ ਕਰਨੀ ਪਏਗੀ। ਸਾਰੇ ਮੇਰੇ ਭਰਾ ਵੀਡੀਓ ਨੂੰ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰੋ, ਮੇਰੇ ਪੇਜ ਨੂੰ ਵੀ ਫੋਲੋ ਕਰੋ। ਮੈਂ ਪਹਿਲਾਂ ਕਦੀ ਨਹੀਂ ਸੀ ਇਹ ਚੀਜ਼ਾਂ ਕਹਿੰਦਾ, ਪਰ ਹੁਣ ਮੈਨੂੰ ਪਤਾ ਵੀ ਇੱਕੋ ਇੱਕ ਆਵਾਜ਼ ਰਹਿ ਗਈ ਆ ਕਿ ਜਿਹੜੀ ਅਸੀਂ ਲੋਕਾਂ ਤੱਕ ਪਹੁੰਚਾਉਣੀ ਆ। ਕਈ ਭਰਾਵਾਂ ਨੇ ਮੈਨੂੰ ਸੁਜੈਸਟ ਕੀਤਾ ਹੈ ਕਿ ਮੈਂ ਆਪਣਾ YouTube channel ਵੀ ਬਣਾਵਾਂ। ਇੱਕ ਅੱਧੇ ਦਿਨ 'ਚ YouTube channel ਵੀ ਤੁਹਾਡੇ ਦਰਮਿਆਨ ਆਏਗਾ, ਤੁਸੀਂ ਉਹਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਮੈਂ ਵਧੀਆ ਵਧੀਆ ਮੁੱਦੇ ਜਾਂ ਕੌਮ ਦੇ ਅਣਖੀ ਯੋਧੇ ਜਿਹੜੇ ਤੁਹਾਡੇ ਰੂਬਰੂ ਲੈ ਕੇ ਆਇਆ ਕਰਾਂਗਾ। ਸੋ ਮੈਂ ਲਾਸਟ ਤੇ ਸਿਰਫ ਇੱਕ ਛੋਟੀ ਜਿਹੀ ਕਹਾਣੀ ਸੁਣਾਉਣੀ ਆ ਤੇ ਫਿਰ ਮੈਂ ਆਪਣਾ ਲਾਈਵ ਖਤਮ ਕਰ ਦੇਣਾ ਏ। ਮੈਂ ਸਪੀਡ ਤਾਂ ਬੋਲਦਾ ਕਿ ਟਾਈਮ ਬਚੇ, ਹਰ ਇੱਕ ਕੋ ਟਾਈਮ ਘੱਟ ਆ। ਇੱਕ ਵਾਰ ਇੱਕ ਜੰਗਲ 'ਚ ਅੱਗ ਲੱਗ ਜਾਂਦੀ ਆ, ਠੀਕ ਹੈ ਜੀ। ਉਹ ਜੰਗਲ ਤੇ ਜਦੋਂ ਅੱਗ ਲੱਗਦੀ ਆ, ਉੱਥੇ ਇੱਕ ਚਿੜੀ ਤੇ ਉਹਦੇ ਬੱਚੇ ਹੁੰਦੇ ਨੇ ਇੱਕ ਦਰਖਤ ਦੇ ਉੱਤੇ। ਇਸ ਇਹ ਕਹਾਣੀ ਨੂੰ ਚੰਗੀ ਤਰ੍ਹਾਂ ਸੁਣਿਓ ਤੇ ਸਮਝਿਓ। ਇੱਕ ਦਰਖਤ ਦੇ ਉੱਤੇ ਇੱਕ ਚਿੜੀ ਤੇ ਉਹਦੇ ਬੋਟ ਛੋਟੇ ਛੋਟੇ ਜਿਹੜੇ ਨਾ ਉਹ ਹੁੰਦੇ ਨੇ। ਜੰਗਲ ਨੂੰ ਜਦੋਂ ਅੱਗ ਲੱਗਦੀ, ਉਹ ਦਰਖਤ ਨੂੰ ਅੱਗ ਲੱਗਦੀ ਆ। ਚਿੜੀ ਚਾਹੁੰਦੀ ਆ ਕਿ ਮੈਂ ਆਪਣੇ ਬੱਚੇ ਵੀ ਬਚਾਵਾਂ, ਪਰ ਉਹ ਬੱਚਿਆਂ ਨੂੰ ਉੱਥੋਂ ਖੜ ਨਹੀਂ ਸਕਦੀ। ਉਹ ਕੀ ਕਰਦੀ ਅੱਗ ਬੁਝਾਉਣ ਦੇ ਲਈ? ਜੰਗਲ ਦੇ ਵਿੱਚ ਇੱਕ ਲਾਗੇ ਨਹਿਰ ਨਦੀ ਜਾ ਰਹੀ ਹੁੰਦੀ ਆ, ਉਹ ਹੌਲੀ ਜਿਹੀ ਨਦੀ ਦੇ ਉੱਤੇ ਜਾਂਦੀ ਆ, ਚੁੰਝ ਭਰਦੀ ਆ ਤੇ ਪਾਣੀ ਜਿਹੜਾ ਵਾ ਉਹ ਦਰਖਤ ਤੇ ਸੁੱਟਦੀ ਆ, ਠੀਕ ਹੈ ਜੀ, ਵੀ ਇਹ ਅੱਗ ਬੁਝ ਜੇ ਤੇ ਮੇਰੇ ਬੱਚੇ ਬਚ ਜਾਣ। ਉਹ ਅੱਗ ਜਦੋਂ ਲੱਗਦੀ ਆ ਤੇ ਜੰਗਲ ਦੇ ਬਾਕੀ ਪੰਛੀ ਜਿਹੜੇ ਆ ਉੱਡ ਕੇ ਆਪਣੀ ਜਾਨ ਬਚਾਉਂਦੇ ਨੇ। ਲਾਗੋਂ ਤੋਤੇ, ਕਾਂ, ਕਬੂਤਰ ਸਾਰੇ ਉੱਡੀ ਜਾਂਦੇ ਨੇ ਤੇ ਚਿੜੀ ਨੂੰ ਕਹਿੰਦੇ, ਉਹ ਚਿੜੀਏ ਆਪਣੀ ਜਾਨ ਬਚਾ, ਆਪਣੀ ਜਾਨ ਬਚਾਏ, ਕੀ ਕਰ ਰਹੀ ਏ? ਜੰਗਲ 'ਚ ਅੱਗ ਲੱਗ ਗਈ ਆ, ਤੇਰੇ ਚੁੰਝ 'ਚ ਕਹਿੰਦੇ ਪਾਣੀ ਪਾਉਣ ਦੇ ਨਾਲ ਇਹ ਅੱਗ ਨਹੀਂ ਬੁਝਣੀ, ਤੂੰ ਆਪਣੀ ਜਾਨ ਬਚਾ ਤੇ ਚੱਲ ਜਾ, ਬੱਚੇ ਤੇਰੇ ਮਰਦੇ ਨੇ ਤੇ ਮਰ ਜਾਣ। ਪਰ ਉਹ ਚਿੜੀ ਅੱਗੋਂ ਕੀ ਕਹਿੰਦੀ ਆ? ਕਹਿੰਦੀ ਵੀ ਮੈਨੂੰ ਪਤਾ ਮੇਰੇ ਕੱਲੀ ਦੇ ਇਹ ਚੁੰਝ 'ਚ ਪਾਣੀ ਪਾਉਣ ਦੇ ਨਾਲ ਇਹ ਅੱਗ ਨਹੀਂ ਬੁਝਣੀ, ਪਰ ਜਿੱਦਣ ਇਹ ਜੰਗਲ ਦਾ ਇਤਿਹਾਸ ਲਿਖਿਆ ਗਿਆ ਉਦਣ ਸੁਰਖੀਆਂ ਤੇ ਮੇਰਾ ਨਾਂ ਆਏਗਾ ਕਿ ਇੱਕ ਚਿੜੀ ਜਿਹੜੀ ਆ ਉਹਨੇ ਆਪਣੇ ਬੱਚੇ ਬਚਾਉਂਦੀ ਬਚਾਉਂਦੀ ਸ਼ਹੀਦ ਹੋ ਗਈ ਆਪਣੇ ਬੱਚਿਆਂ ਦੇ ਨਾਲ, ਪਰ ਉਹਨੇ ਹਾਰ ਨਹੀਂ ਮੰਨੀ। ਜਦੋਂ ਉਹਦੀ ਇਹ ਗੱਲ ਬਾਕੀ ਪੰਛੀ ਸੁਣਦੇ ਨੇ, ਉਹ ਸਾਰੇ ਹੀ ਚੁੰਝਾਂ ਦੇ ਨਾਲ ਪਾਣੀ ਭਰਦੇ ਨੇ ਤੇ ਉਹ ਜੰਗਲ ਦੀ ਅੱਗ ਤੇ ਪਾਉਂਦੇ ਨੇ ਤੇ ਅੱਗ ਜਿਹੜੀ ਆ ਜੰਗਲ ਚੋਂ ਬੁਝ ਜਾਂਦੀ ਆ ਚਿੜੀ ਦਾ ਹੌਸਲਾ ਵੇਖ ਕੇ। ਅੱਜ ਸਾਡਾ ਸਮਾਜ ਵੀ ਉਹ ਦਰਖਤ ਦੇ ਉੱਤੇ ਆ ਜਿਹਨੂੰ ਅੱਗ ਲੱਗੀ ਆ, ਬਸ ਸਾਨੂੰ ਉਹ ਚਿੜੀ ਵਰਗਾ ਹੌਸਲਾ ਲਿਆਉਣਾ ਪੈਣਾ ਏ। ਸਾਨੂੰ ਕੱਲੇ ਦੀ, ਮੈਨੂੰ ਪਤਾ ਮੇਰੀ ਆਵਾਜ਼ ਚੁੱਕਿਆ ਅਸੀਂ ਕੋਈ ਵੱਡਾ ਸਮਾਜ ਨਹੀਂ ਬਦਲ ਪਾਉਣਾ ਕੱਲੇ ਦੇ ਕਰਕੇ, ਪਰ ਮੈਂ ਉਹ ਕਹਾਣੀ ਤੋਂ ਸਿੱਖਿਆ ਕਿ ਮੈਂ ਉਹ ਚਿੜੀ ਵਾਂਗੂ ਹੌਸਲਾ ਕਰਨਾ, ਮੈਂ ਅੱਗ ਬੁਝਾਉਣੀ ਹੈ, ਆਪਣੇ ਸਮਾਜ ਨੂੰ, ਆਪਣੇ ਭਾਈਚਾਰੇ ਨੂੰ ਬਚਾਉਣਾ ਏ। ਤੇ ਮੈਨੂੰ ਉਮੀਦ ਆ ਕਿ ਮੇਰੇ ਵੱਲ ਵੇਖ ਕੇ ਬਾਕੀ ਭਰਾ ਵੀ ਹੌਸਲਾ ਮੇਰੇ ਅਫਜ਼ਾਈ ਕਰਨਗੇ ਤੇ ਆਪਾਂ ਇਹ ਜਿਹੜੀ ਬਲਦੀ ਅੱਗ 'ਚ ਅੱਜ ਸਾਡੇ ਬੱਚੇ ਪਏ ਨੇ, ਆਪਣੇ ਭਰਾਵਾਂ ਨੂੰ ਅਸੀਂ ਬਚਾਵਾਂਗੇ। ਸੋ ਧੰਨਵਾਦ ਮੇਰੇ ਭਰਾਵੋ। ਸ਼ਨੀਵਾਰ ਸਵੇਰੇ ਦਸ ਵਜੇ ਬਟਾਲੇ ਦੇ ਵਿੱਚ ਫੁਹਾਰਾ ਚੌਂਕ ਆ, ਸੁੱਖਾ ਸਿੰਘ ਮਹਿਤਾਬ ਸਿੰਘ ਪਾਰਕ ਦੇ ਵਿੱਚ ਆਪਾਂ ਇਕੱਠੇ ਹੋਣਾ ਏ। ਉੱਥੋਂ ਚੱਲ ਕੇ ਅਸੀਂ ਐਸਐਸਪੀ ਸਾਹਿਬ ਦੇ ਦਫ਼ਤਰ ਆਵਾਂਗੇ ਤੇ ਕੱਲ ਵੀ ਜਿਹੜਾ ਵਾ ਸ਼ਾਇਦ ਸਾਡਾ ਧਰਨਾ ਹੋਏਗਾ। ਜਿੰਨੇ ਲੋਕ ਕੱਲ ਵੀ ਆ ਸਕਦੇ ਨੇ ਐਸਐਸਪੀ ਸਾਹਿਬ ਬਟਾਲਾ ਦੇ ਜ਼ਰੂਰ ਪਹੁੰਚੋ, ਕਿਉਂਕਿ ਉਹ ਜਿਹੜੀ ਪਾਸਟਰਾਂ ਦੇ ਨਾਲ ਬਦਤਮੀਜ਼ੀ ਐਸਐਚਓ ਵੱਲੋਂ ਕੀਤੀ ਗਈ ਆ, ਅਸੀਂ ਉਹ ਜਵਾਬ ਲੈਣਾ। ਹੁਣ ਨਹੀਂ ਬਹਿਣਾ। ਮੈਂ ਤੁਹਾਨੂੰ ਦੱਸਿਆ ਕਿ ਹੁਣ ਬਸ ਜਿਹੜਾ ਡੇਢ ਦੋ ਸਾਲ ਮੇਰੇ ਤੇ ਕਸ਼ਟ ਆਉਣੇ ਹੀ ਆ ਗਏ, ਅਜੇ ਵੀ ਹੈਗੇ ਨੇ, ਪਰ ਮੇਰਾ ਪ੍ਰਭੂ ਖਤਮ ਕਰੇਗਾ। ਤੁਹਾਡੇ ਭਰਾਵਾਂ ਦੀਆਂ ਦੁਆਵਾਂ ਕਸ਼ਟ ਖਤਮ ਕਰਨਗੇ। ਤੁਸੀਂ ਸਾਰੇ ਐਸਐਸਪੀ ਦਫ਼ਤਰ ਬਟਾਲਾ ਪਹੁੰਚੋ ਤੇ ਮੇਰੀ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਇਦਾਂ ਦੀਆਂ ਹੋਰ ਵੀ ਵੀਡੀਓ ਜੇ ਕਿਸੇ ਕੋਲ ਪਈਆਂ ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਜਾਂ ਹਾਲੇਲੂਇਆ ਨੂੰ ਜਾਂ ਕਿਸੇ ਕਿਸੇ ਵੀ ਬਾਈਬਲ ਦੇ ਸ਼ਬਦ ਨੂੰ ਅਪਸ਼ਬਦ ਸ਼ਬਦ ਬੋਲਿਆ ਵਾ ਜਾਂ ਉਹਨੂੰ ਪੁੱਠਾ ਬਣਾ ਕੇ ਕੁਝ ਸਾਡੀ ਬੇਅਦਬੀ ਕੀਤੀ ਆ, ਤੇ ਆਪਾਂ ਉਹਨੂੰ ਜਵਾਬ ਦੇਵਾਂਗੇ। ਠੀਕ ਹੈ ਜੀ। ਸੋ ਕਿਉਂਕਿ ਤੁਹਾਡਾ ਸ਼ੇਅਰ ਹੀ ਜਿਹੜਾ ਲੋਕਾਂ ਤੱਕ ਮੇਰੀ ਆਵਾਜ਼ ਪਹੁੰਚਾ ਸਕਦਾ। ਸਭਨਾਂ ਨੂੰ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਜੈ ਮਸੀਹ ਦੀ।